ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਗੁਰਦੁਆਰਾ ਸ੍ਰੀ ਪੰਜੋਖੜਾ ਸਾਹਿਬ ਵਿਖੇ। ਇਹ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ ਸਥਾਨ ਆ ਜੀ। ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕੀਰਤਪੁਰ ਸਾਹਿਬ ਤੋਂ ਚੱਲੇ ਸੀਗੇ ਦਿੱਲੀ ਜਾਣ ਲਈ ਜੀ, ਉਦੋਂ ਇਸ ਜਗ੍ਹਾ ਤੇ ਗੁਰੂ ਸਾਹਿਬ ਤਿੰਨ ਦਿਨ ਰੁਕੇ ਸੀਗੇ ਜੀ। ਬਹੁਤ ਇਤਿਹਾਸਕ ਸਥਾਨ ਆ ਜੀ ਇਹ ਪੰਜੋਖੜਾ ਸਾਹਿਬ। ਅੰਬਾਲੇ ਤੋਂ ਅੱਠ ਦਸ ਕਿਲੋਮੀਟਰ ਆ ਜੀ ਅੱਗੇ। ਤੇ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਆਂ ਗੁਰਦੁਆਰਾ ਸਾਹਿਬ 'ਚ, ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ। ਇੱਥੇ ਪੱਚੀ, ਛੱਬੀ ਤੇ ਸਤਾਈ ਜਨਵਰੀ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਦਿਵਸ ਮਨਾਇਆ ਜਾਂਦਾ ਜੀ। ਇੱਥੇ ਬਹੁਤ ਸੰਗਤਾਂ ਆਉਂਦੀਆਂ ਨੇ ਲੱਖਾਂ ਦੀ ਤਾਦਾਦ 'ਚ, ਤੇ ਇੱਥੇ ਬਹੁਤ ਰਸ਼ ਹੁੰਦਾ ਜੀ। ਤੁਹਾਨੂੰ ਦਿਖਾਉਂਦੇ ਆ, ਇਸ ਜਗ੍ਹਾ ਤੇ ਦਰਸ਼ਨ ਕਰਾਉਂਦੇ ਆ। ਦੇਖੋ, ਸੰਗਤਾਂ ਪਹੁੰਚੀਆਂ ਹੋਈਆਂ ਨੇ ਜੀ। ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਦਰਬਾਰ ਸਾਹਿਬ 'ਚ ਦਰਸ਼ਨ ਕਰਾਉਂਦੇ ਆ ਤੇ ਇਤਿਹਾਸ ਵੀ ਦੱਸਦੇ ਆ ਤੁਹਾਨੂੰ। ਇਸ ਸਥਾਨ ਦਾ ਇਤਿਹਾਸ ਇਹ ਆ ਜੀ, ਜਦੋਂ ਗੁਰੂ ਸਾਹਿਬ ਇਸ ਸਥਾਨ ਤੇ ਆਏ ਸੀਗੇ ਤਾਂ ਇੱਥੇ ਇੱਕ ਪੰਡਤ ਸੀਗਾ ਲਾਲ ਚੰਦ, ਉਹ ਪੁੱਛਣ ਲੱਗਿਆ ਵੀ ਇੱਥੇ ਕੌਣ ਆਇਆ? ਤਾਂ ਸਿੱਖ ਨੇ ਦੱਸਿਆ ਕਿ ਇਸ ਜਗ੍ਹਾ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਏ ਹੋਏ ਨੇ। ਤਾਂ ਉਹ ਕਹਿਣ ਲੱਗਿਆ ਵੀ ਗੁਰੂ ਹਰਕ੍ਰਿਸ਼ਨ ਜੀ ਤਾਂ ਵੀ ਪਹਿਲਾਂ ਹੋਏ ਨੇ, ਜਿਨ੍ਹਾਂ ਨੇ ਭਗਵਤ ਗੀਤਾ ਲਿਖੀ ਆ। ਤਾਂ ਉਹਨਾਂ ਦੇ ਮਨ 'ਚ ਸ਼ੰਕਾ ਹੋਇਆ, ਉਹ ਆਪਣੀ ਭਗਵਤ ਗੀਤਾ ਲੈ ਕੇ ਗੁਰੂ ਸਾਹਿਬ ਜੀ ਕੋਲ ਗਏ। ਤੇ ਗੁਰੂ ਸਾਹਿਬ ਜੀ ਕੋਲੇ ਗਏ ਤਾਂ ਉੱਥੇ ਫਿਰ ਉਹਨਾਂ ਨੇ ਸਵਾਲ ਜਵਾਬ ਕਰੇ ਗੁਰੂ ਸਾਹਿਬ ਨੂੰ। ਸਾਰਾ ਅੱਗੇ ਇਤਿਹਾਸ ਲਿਖਿਆ ਹੋਇਆ, ਉਹ ਸਾਰਾ ਤੁਹਾਨੂੰ ਦੱਸਦੇ ਆ। ਇਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਗੁੰਗੇ ਬੋਲੇ ਛੱਜੂ ਝਿਉਰ ਤੋਂ ਭਗਵਤ ਗੀਤਾ ਦੇ ਅਰਥ ਕਰਵਾਏ ਸੀਗੇ ਗੁਰੂ ਸਾਹਿਬ ਨੇ। ਮਾਨਤਾ ਇਸ ਜਗ੍ਹਾ ਤੇ ਕਿ ਅਗਰ ਜਿਹੜਾ ਕੋਈ ਬੋਲ ਜਾਂ ਸੁਣ ਨਹੀਂ ਸਕਦਾ ਨਾ, ਇੱਥੇ ਆ ਕੇ ਅਰਦਾਸ 'ਚ ਸ਼ਾਮਲ ਹੋਵੇ, ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰੇ, ਤਾਂ ਗੁਰੂ ਸਾਹਿਬ ਜ਼ਰੂਰ ਕਿਰਪਾ ਕਰਦੇ ਨੇ ਤੇ ਉਹ ਬੱਚਾ ਜਾਂ ਕੋਈ ਵੀ ਆ ਬੋਲਣ ਲੱਗ ਜਾਂਦਾ ਉਹ ਇਨਸਾਨ। ਆ ਇੱਥੇ ਇਤਿਹਾਸ ਲਿਖਿਆ ਹੋਇਆ ਸਾਰਾ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ ਹੁਣ। ਆ ਇੱਥੇ ਲਿਖਿਆ ਹੋਇਆ ਜੀ ਇਤਿਹਾਸ, ਦੇਖੋ ਸਾਰਾ। ਆਹ ਇਤਿਹਾਸ ਇਸ ਜਗ੍ਹਾ ਤੇ ਸਾਰਾ ਲਿਖਿਆ ਹੋਇਆ ਜੀ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਲਾਲ ਚੰਦ ਪੰਡਤ ਨੂੰ ਕਰਾਮਾਤ ਕਰਕੇ ਦਿਖਾਈ ਸੀਗੀ, ਅੰਤਰਜਾਮੀ ਸੀਗੇ। ਤਾਂ ਜਦੋਂ ਫਿਰ ਤੁਹਾਨੂੰ ਦੱਸ ਆਪਣੀ ਗੱਲ ਚੱਲੀ ਵੀ ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਬਾਲ ਅਵਸਥਾ 'ਚ, ਜਿਨ੍ਹਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਸੀਗੀ, ਤਾਂ ਪੰਡਤ ਨੂੰ ਦੱਸਿਆ ਗਿਆ ਇਹ ਗੱਲ ਵੀ ਗੁਰੂ ਹਰਕ੍ਰਿਸ਼ਨ ਜੀ ਆਏ ਨੇ, ਜਿਨ੍ਹਾਂ ਨੂੰ ਬਾਲ ਅਵਸਥਾ 'ਚ ਗੁਰਤਾ ਗੱਦੀ ਪ੍ਰਾਪਤ ਹੋਈ ਆ, ਗੁਰਗੱਦੀ। ਤਾਂ ਉਹ ਪੰਡਤ ਕਹਿਣ ਲੱਗਿਆ ਵੀ ਗੁਰੂ ਹਰਕ੍ਰਿਸ਼ਨ ਭਗਵਾਨ, ਹਰਕ੍ਰਿਸ਼ਨ ਜੀ ਤਾਂ ਦੁਆਪਰ ਯੁੱਗ 'ਚ ਹੋਏ ਨੇ, ਵੀ ਹੁਣ ਕਿਹੜਾ ਕੌਣ ਆ ਹਰਕ੍ਰਿਸ਼ਨ? ਉਹਦੇ ਮਨ 'ਚ ਸ਼ੰਕੇ ਹੋਣ ਲੱਗੇ। ਉਹ ਭਗਵਤ ਗੀਤਾ ਲੈ ਕੇ ਗੁਰੂ ਸਾਹਿਬ ਕੋਲ ਚਲਿਆ ਗਿਆ। ਗੁਰੂ ਸਾਹਿਬ ਕੋਲ ਚਲਿਆ ਗਿਆ ਤਾਂ ਗੁਰੂ ਸਾਹਿਬ ਅੰਤਰਯਾਮੀ ਸੀਗੇ, ਉਹਨਾਂ ਨੇ ਜਾਣ ਲਿਆ ਵੀ ਇਹਦੇ ਮਨ ਦੇ ਵਿੱਚ ਸ਼ੰਕੇ ਨੇ। ਤਾਂ ਉਹ ਕਹਿਣ ਲੱਗਿਆ ਗੁਰੂ ਸਾਹਿਬ ਨੂੰ ਵੀ ਤੁਸੀਂ ਭਗਵਤ ਗੀਤਾ ਦੇ ਸ਼ਲੋਕ ਕਰਕੇ ਦਿਖਾਓ। ਗੁਰੂ ਸਾਹਿਬ ਕਹਿਣ ਲੱਗੇ ਵੀ ਕੋਈ ਬੰਦਾ ਲੈ ਆਓ ਹੋਰ, ਵੀ ਮੈਂ ਉਹਨਾਂ ਤੋਂ ਭਗਵਤ ਗੀਤਾ ਦੇ ਸ਼ਲੋਕ ਕਰਾ ਦਿੰਦਾ। ਗੁਰੂ ਸਾਹਿਬ ਕਹਿਣ ਲੱਗੇ, ਤਾਂ ਅੰਤਰਜਾਮੀ ਸੀਗੇ ਗੁਰੂ ਸਾਹਿਬ ਦਾ। ਤਾਂ ਜਿਹੜਾ ਲਾਲ ਚੰਦ ਪੰਡਤ ਸੀਗਾ, ਚਲਾਕੀ ਨਾਲ ਗੁੰਗੇ ਬੌਲੇ ਛੱਜੂ ਝੂਰ ਨੂੰ ਲਿਆਇਆ ਗੁਰੂ ਸਾਹਿਬ ਕੋਲੇ। ਜਦੋਂ ਗੁਰੂ ਸਾਹਿਬ ਦੇ ਅੱਗੇ ਬਿਠਾਇਆ ਉਹਨੂੰ, ਗੁਰੂ ਸਾਹਿਬ ਨੇ ਉਹਦੇ ਸਿਰ ਤੇ ਹੱਥ ਰੱਖਿਆ, ਤਾਂ ਫਿਰ ਛੱਜੂ ਝੀਰ ਸੀਗਾ ਜਿਹੜਾ, ਉਹਨੇ ਭਗਵਤ ਗੀਤਾ ਦੇ ਸ਼ਲੋਕ ਕੀਤੇ ਸੀਗੇ। ਤਾਂ ਫਿਰ ਪੰਡਤ ਲਾਲ ਚੰਦ ਦੇ ਸ਼ੰਕੇ ਦੂਰ ਹੋਏ ਤੇ ਉਹਨੇ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਆਪਣਾ ਸਿਰ ਗੁਰੂ ਸਾਹਿਬ ਦੇ ਚਰਨਾਂ 'ਚ ਰੱਖਿਆ, ਹਨਾ। ਤੇ ਫਿਰ ਇਸ ਸਥਾਨ ਤੇ ਰੇਤ ਦੀ ਟਿੱਬੀ ਨਾਲ ਸੁੰਦਰ ਨਿਸ਼ਾਨ ਸਾਹਿਬ ਸਰੋਵਿਤ ਕੀਤਾ ਗਿਆ। ਠੀਕ ਹੈ ਜੀ, ਤੇ ਇਹ ਸਥਾਨ ਬਣਾਇਆ ਗਿਆ। ਅੱਜ ਇੱਥੇ ਲੱਖਾਂ ਦੀ ਤਾਦਾਦ 'ਚ ਲੋਕ ਆਉਂਦੇ ਨੇ ਜੀ ਗੁਰੂ ਸਾਹਿਬ ਦੇ ਆਗਮਨ ਦਿਵਸ ਉੱਤੇ। ਤੇ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਇਸ ਸਥਾਨ ਤੇ, ਅੰਦਰ ਦਰਬਾਰ ਸਾਹਿਬ 'ਚ ਲੈ ਕੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਇਹ ਸੰਗਤਾਂ ਪਹੁੰਚੀਆਂ ਹੋਈਆਂ ਨੇ ਬਹੁਤ, ਲੱਖਾਂ ਦੀ ਤਾਦਾਦ 'ਚ ਸੰਗਤ ਆਈ ਹੋਈ ਆ ਸਾਰੇ। ਬਹੁਤ ਵੱਡਾ ਸਥਾਨ ਆ ਜੀ, ਬਹੁਤ ਪਵਿੱਤਰ ਸਥਾਨ। ਤੇ ਇਸ ਜਗ੍ਹਾ ਤੋਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਕਿਰਪਾ ਨਾਲ ਗੁੰਗੇ ਬੋਲੇ ਬੋਲਣ ਲੱਗ ਜਾਂਦੇ ਨੇ। ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ, ਦਰਬਾਰ ਸਾਹਿਬ ਦੇ। ਜੁੜੇ ਰਹੋ, ਦਰਸ਼ਨ ਕਰਿਓ ਅੰਦਰ। ਅੰਦਰ ਤੁਹਾਨੂੰ ਭੋਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ, ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਜੀ। ਹੁਣ ਆਪਾਂ ਅੰਦਰ ਚੱਲਦੇ ਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਜੁੜੇ ਰਹੋ ਸੰਗਤ ਜੀ ਨਾਲ।
ਗੁਰੂ ਜੀ, ਹੁਣ ਆਪਾਂ ਚੱਲਦੇ ਹਾਂ ਜੀ ਨੀਚੇ ਭੋਰਾ ਸਾਹਿਬ 'ਚ। ਨੀਚੇ ਭੋਰਾ ਸਾਹਿਬ 'ਚ ਦਰਸ਼ਨ ਕਰਾਉਨੇ ਆ ਜੀ। ਇਸ ਸਥਾਨ ਤੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੀ ਜੀ ਦੀ ਕਿਰਪਾ ਨਾਲ ਗੂੰਗੇ ਬੋਲੇ ਵੀ ਬੋਲਣ ਸੁਣਨ ਲੱਗ ਜਾਂਦੇ ਨੇ ਜੀ। ਇਸ ਸਥਾਨ ਤੇ ਮਹਾਰਾਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਇੱਥੇ ਗੂੰਗੇ ਬੋਲੇ ਵੀ ਬੋਲਣ ਲਾਏ ਨੇ ਜੀ। ਤੁਹਾਨੂੰ ਉਹ ਵੀ ਸਾਰੀ ਇਤਿਹਾਸ ਬਾਰੇ ਜਾਣਕਾਰੀ ਦੇਵਾਂਗੇ ਜੀ। ਸਰੋਵਰ ਆ ਜੀ ਇੱਧਰ ਵਾਹਿਗੁਰੂ ਜੀ।
ਕੋਈ ਛੱਜੂ ਰਾਮ ਝੂਰ ਜੀ ਦੀ ਇੱਧਰ ਉਹ ਬਣਿਆ ਵਾ ਜੀ ਹਾਲ। ਭਾਈ ਛੱਜੂ ਝੀਰ ਜੀ ਦੀਵਾਨ ਹਾਲ ਆ ਇੱਧਰ। ਦੇਖੋ ਸਾਰੇ ਕਿੰਨੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਹਲੇ ਇੱਥੇ ਛੱਬੀ ਤੇ ਸਤਾਈ ਤਰੀਕ ਨੂੰ ਬਹੁਤ ਜ਼ਿਆਦਾ ਰਸ਼ ਹੋਣਾ ਇਸ ਸਥਾਨ ਤੇ।